ਜੀਵੇ ਪਟਨੇ ਵਾਲਿਆ ਚੰਨ ਮਾਹੀਆ, ਬੀਤੀ ਯਾਦ ਇੱਕ ਤੇਰੀ ਬਤਾਈ ਤੈਨੂੰ। ਕਲੀਆਂ ਭਰੇ ਰੰਗੀਨ ਪੰਘੂੜਿਆਂ 'ਚ ਰਹੀ ਲੋਰੀਆਂ ਦੇਵੰਦੀ ਦਾਈ ਤੈਨੂੰ। ਤੇਰੇ ਪਿੰਡੇ ਤੇ ਮਤਾ ਝਰੀਟ ਆ ਜੇ, ਤੇਰੇ ਪਿੰਡੇ ਤੇ ਮਤਾ ਝਰੀਟ ਆ ਜੇ, ਖਰਵੀ ਉਂਗਲ ਨਾ ਚੰਨ ਨਾ ਲਾਈ ਤੈਨੂੰ। ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ, ਤੱਤੀ ਵਾ ਨਾ ਸੋਹਣਿਆ ਛੁਹਾਈ ਤੈਨੂੰ।
ਪਰਮ ਪੂਜਨੀਕ ਗੁਰੂ ਪਿਆਰੀ ਸਾਧ ਸੰਗਤ ਜੀ, Kavishari jatha ਭਾਈ ਜਰਨੈਲ ਸਿੰਘ ਜੀ ਸਭਰਾ ਪੇਸ਼ ਕਰ ਰਹੇ ਹਨ ਸਰਬੰਸਦਾਨੀ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਚੌਹਾਂ ਸਾਹਿਬਜ਼ਾਦਿਆਂ ਦੀ ਅਮਰ ਸ਼ਹਾਦਤ। ਆਓ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਸਾਰੀਆਂ ਸੰਗਤਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੀਵਾਨ ਵਿੱਚ ਮੇਰਾ ਸਾਥ ਦੇ ਰਹੇ ਨੇ ਭਾਈ ਭਗਵੰਤ ਸਿੰਘ ਜੀ ਅਤੇ ਮੇਜਰ ਸਿੰਘ ਜੀ ਸਭਰਾਵਾਂ ਵਾਲੇ। ਉਸ ਵੇਲੇ ਦੀ ਘਟਨਾ ਹੈ ਜਦੋਂ ਸ੍ਰੀ ਅਨੰਦਪੁਰ ਸਾਹਿਬ ਦੇ ਕਿਲੇ ਨੂੰ 10 ਲੱਖ ਵੈਰੀ ਦਾ ਘੇਰਾ ਪੈ ਚੁੱਕਾ ਸੀ। 10,000 ਸਿੰਘ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲਾਂ। ਲੜਦਿਆਂ ਲੜਦਿਆਂ ਇਤਿਹਾਸ ਕਹਿੰਦਾ ਹੈ 1000 ਤੋਂ ਵੀ ਸਿੰਘਾਂ ਦੀ ਗਿਣਤੀ ਘੱਟ ਰਹਿ ਗਈ ਹੈ। ਕਿਲੇ ਦੇ ਵਿੱਚ ਕੋਈ ਵੀ ਖਾਣ ਵਾਲੀ ਚੀਜ਼ ਨਾ ਰਹਿ ਗਈ। ਜਦੋਂ ਬਿਰਛਾਂ ਦੇ ਸੱਕ ਤੇ ਪੱਥਰ ਵੀ ਉਤਾਰ ਕੇ ਸਿੱਖਾਂ ਨੇ ਖਾ ਲਏ, ਵੱਡੇ ਤੋਂ ਵੱਡੇ ਬਲਵਾਨ ਘੋੜੇ ਨੀਲੇ ਦਲ ਸ਼ਿੰਗਾਰ ਵਰਗੇ ਭੁੱਖ ਹੱਥੋਂ ਮਰ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਸ਼ਾਦੀ ਹਾਥੀ ਵੀ ਇਸੇ ਅਨੰਦਪੁਰ ਵਿੱਚ ਹੀ ਭੁੱਖ ਦੇ ਹੱਥੋਂ ਮਾਰਿਆ ਗਿਆ। ਮਾਨੋ ਜਿਸ ਥਾਂ ਤੇ ਡੰਗਰ ਭੁੱਖ ਹੱਥੋਂ ਮਰ ਸਕਦੇ ਹਨ, ਇਨਸਾਨ ਕਿੰਨਾ ਕੁ ਚਿਰ ਕੱਢ ਸਕਦੇ ਸਨ? ਤਰਲੇ ਲੈ ਰਹੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਹੇ ਪਾਤਸ਼ਾਹ, ਕਿਲਾ ਛੱਡ ਦਿੱਤਾ ਜਾਏ, ਸਾਥੋਂ ਭੁੱਖਿਆਂ ਤੋਂ ਹੁਣ ਲੜਾਈਆਂ ਨਹੀਂ ਹੁੰਦੀਆਂ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਹਾ, ਸਿੰਘੋ, ਥੋੜਾ ਜਿਹਾ ਸਮਾਂ ਹੋਰ ਜੇਰਾ ਕੀਤਾ ਜਾਏ, ਪਰਮਾਤਮਾ ਭਲੀ ਕਰੇਗਾ। ਇਧਰੋਂ ਦੁਸ਼ਮਣ ਦਲ ਵੱਲੋਂ ਧੋਖਾ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ। ਆਏ ਹਨ ਅਲੀ ਹੁਸੈਨ ਖਾਂ ਇਸਲਾਮ ਧਰਮ ਵਾਲਿਆਂ ਵੱਲੋਂ ਔਰੰਗਜ਼ੇਬ ਦੀ ਤਰਫੋਂ। ਇਹ ਹੁਸੈਨ ਅਲੀ ਖਾਂ ਸਮਾਣੇ ਪਿੰਡ ਦੇ ਰਹਿਣ ਵਾਲਾ ਸੀ। ਇਹਨੇ ਕੁਰਾਨ ਦੀ ਕਸਮ ਖਾਧੀ, ਮਹਾਰਾਜ ਜੇ ਕਿਲਾ ਛੱਡ ਦਿਓ ਤੁਹਾਡੇ ਉੱਤੇ ਹਮਲਾ ਨਹੀਂ ਕੀਤਾ ਜਾਏਗਾ। ਹਿੰਦੂ ਰਾਜਿਆਂ ਵੱਲੋਂ ਪੰਡਤ ਪਰਮਾਨੰਦ ਨੇ ਗਾਂ ਦੀ ਕਸਮ ਖਾਧੀ ਹੈ, ਸੱਚੇ ਪਾਤਸ਼ਾਹ ਜੇ ਕਿਲਾ ਛੱਡ ਦਿਓ ਤੁਹਾਡੇ ਉੱਤੇ ਹਮਲਾ ਨਹੀਂ ਕੀਤਾ ਜਾਏਗਾ। ਇਧਰ ਸਿੰਘ ਮਾਂ ਗੁਜਰੀ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕਰਦੇ, ਮਾਂ ਗੁਰਾਂ ਨੂੰ ਕਹਿ ਦੇ ਹੁਣ ਸਾਥੋਂ ਭੁੱਖੇ ਤਿਹਾਇਆਂ ਦੀ ਕੋਈ ਵਾਹ ਨਹੀਂ ਰਹੇਗੀ, ਕਿਲਾ ਛੱਡ ਦਿੱਤਾ ਜਾਏ। ਮਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਆਖਿਆ, ਹੇ ਬੇਟਾ, ਸਿੰਘ ਭੁੱਖੇ ਤਰਲੇ ਲੈ ਰਹੇ ਨੇ, ਜਰੇ ਨਹੀਂ ਜਾਂਦੇ, ਕਿਲਾ ਛੱਡ ਦੇਣਾ ਚਾਹੀਦਾ ਹੈ। ਸੀਸ ਝੁਕਾ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ, ਹੇ ਮਾਂ, ਜੇ ਤੂੰ ਕਹਿੰਦੀ ਹੈ, ਪ੍ਰਾਣਾਂ ਤੋਂ ਪਿਆਰੇ ਸਿੰਘ ਕਹਿੰਦੇ ਨੇ, ਤੇ ਗੋਬਿੰਦ ਸਿੰਘ ਕਿਲਾ ਛੱਡ ਦੇਵੇਗਾ। ਇਤਿਹਾਸ ਕਹਿੰਦਾ ਹੈ ਅੱਧੀ ਰਾਤ ਦਾ ਟਾਈਮ ਹੈ, ਅਨੰਦਪੁਰ ਸਾਹਿਬ ਦਾ ਕਿਲਾ ਛੱਡਣ ਦਾ ਅਰਦਾਸਾ ਸੋਧਿਆ ਗਿਆ।
5 ਤੇ 6 ਪੋਹ ਦੀ ਰਾਤ ਪਟਵਈਆਂ ਵਿੱਚ ਲਿਖਿਆ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਤਿਆਰ ਹੋ ਰਹੇ ਸਨ। ਜਿੰਨਾ ਸਮਾਨ ਅੱਗ ਲਾ ਕੇ ਸੜ ਸਕਦਾ ਸੀ ਸਾੜ ਦਿੱਤਾ ਗਿਆ, ਜਿਹੜਾ ਨਹੀਂ ਸੀ ਸੜ ਸਕਦਾ ਸਤਲੁਜ ਦਰਿਆ ਵਿੱਚ ਮਾਇਆ ਸਮੇਤ ਡੋਬ ਦਿੱਤਾ ਗਿਆ। ਵਰਤਣ ਜੋਗੇ ਸ਼ਸਤਰ, ਵਰਤਣ ਜੋਗੀ ਮਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹਜ਼ੂਰੀ ਕਵੀ ਕਵੀ ਸੈਨਾਪਤ ਕਹਿੰਦਾ ਹੈ ਕਿ ਸਮੁੱਚੀ ਸੰਗਤ ਵਿੱਚ ਵਰਤਾ ਦਿੱਤੀ ਗਈ। ਪੰਜਾਂ ਪਿਆਰਿਆਂ ਦਾ ਮੁਖੀ ਭਾਈ ਦਇਆ ਸਿੰਘ ਜੀ ਮੂਹਰੇ ਲੱਗ ਤੁਰੇ ਹਨ। ਵਿਚਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਚੱਲੇ ਹਨ। ਪਿਛਲੀ ਬਾਹੀ ਤੋਂ ਦੁਸ਼ਮਣ ਦਾ ਹਮਲਾ ਰੋਕਣ ਲਈ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਬਾਬਾ ਊਦੇ ਸਿੰਘ ਦੀ ਡਿਊਟੀ ਲਾ ਦਿੱਤੀ ਹੈ। ਗੁਰੂ ਕੇ ਮਹਿਲਾਂ ਨੂੰ ਮਰਦਾਵਾਂ ਲਿਬਾਸ ਪਵਾ ਕੇ ਬਾਬਾ ਮਨੀ ਸਿੰਘ ਤੇ ਜਵਾਹਰ ਸਿੰਘ ਦਿੱਲੀ ਵਾਲੇ ਦੀ ਡਿਊਟੀ ਲਾ ਦਿੱਤੀ ਗਈ ਹੈ। ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦੇ ਇਹ ਵੀ ਨਾਲ ਚੱਲੇ ਹਨ। ਯਾਦ ਰੱਖੋ, ਮਿਸਤਰੀ ਦੁੰਨਾ ਸਿੰਘ ਖੇੜੀ ਵਾਲੇ ਦੀ ਔਰ ਉਹਦੀ ਧਰਮ ਪਤਨੀ ਸੁਭਿੱਕੀ ਦੀ ਡਿਊਟੀ ਲਾਈ ਗਈ ਹੈ ਕਿ ਉਹ ਮਾਤਾ ਗੁਜਰੀ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ। ਪੋਹ ਦੀ ਕਕਰੀਲੀ ਰਾਤ, ਉੱਪਰੋਂ ਪੈ ਰਹੀ ਬਰਸਾਤ, ਸੋਧ ਕੇ ਅਰਦਾਸ ਸੁੱਖਾਂ ਵਸਦੇ ਅਨੰਦਪੁਰ ਸਾਹਿਬ ਤੋਂ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰ ਪਏ, ਇਹ ਪੇਸ਼ ਕੀਤਾ ਜਾ ਰਿਹਾ ਹੈ।
ਸਮਤ 1700 ਦੀ ਗੱਲ ਬਿਕਰਮੀ ਕਾਠ ਦੀ, ਸਮਤ 1700 ਦੀ ਗੱਲ ਬਿਕਰਮੀ ਕਾਠ ਦੀ।
ਉਹ ਛੱਡ ਕੇ ਅਨੰਦਪੁਰ ਨੂੰ ਜਾਂ ਕਰਤੀ ਗੁਰਾਂ ਤਿਆਰੀ, ਛੱਡ ਕੇ ਅਨੰਦਪੁਰ ਨੂੰ ਜਾਂ ਕਰਤੀ ਗੁਰਾਂ ਤਿਆਰੀ।
ਉਹ ਮਹੀਨਾ ਪੋਹ ਦਾ ਜਾਣੋ ਛਰਦੀ ਪੈਂਦੀ ਕਹਿਰਾਂ ਦੀ, ਮਹੀਨਾ ਪੋਹ ਦਾ ਜਾਣੋ ਛਰਦੀ ਪੈਂਦੀ ਕਹਿਰਾਂ ਦੀ।
ਉਹ ਵਰਖਾ ਉਸ ਸਮੇਂ ਸੀ ਪੈਂਦੀ ਬਹੁਤੀ ਭਾਰੀ, ਵਰਖਾ ਉਸ ਸਮੇਂ ਸੀ ਪੈਂਦੀ ਬਹੁਤੀ ਭਾਰੀ।
ਉਹ ਮਾਇਆ ਵਰਤਨ ਜੋਗੀ ਵੰਡ ਦਿੱਤੀ ਵਿੱਚ ਸਿੱਖਾਂ ਦੇ, ਮਾਇਆ ਵਰਤਨ ਜੋਗੀ ਵੰਡ ਦਿੱਤੀ ਵਿੱਚ ਸਿੱਖਾਂ ਦੇ।
ਉਹ ਬਾਕੀ ਸਤਲੁਜ ਦੇ ਵਿੱਚ ਡੋਬ ਦਿੱਤੀ ਸੀ ਸਾਰੀ, ਬਾਕੀ ਸਤਲੁਜ ਦੇ ਵਿੱਚ ਡੋਬ ਦਿੱਤੀ ਸੀ ਸਾਰੀ।
ਉਹ ਲਾ ਕੇ ਅੱਗ ਸਾੜਤਾ ਬਾਕੀ ਕੁੱਲ ਸਮਾਨ ਹੈ, ਲਾ ਕੇ ਅੱਗ ਸਾੜਤਾ ਬਾਕੀ ਕੁੱਲ ਸਮਾਨ ਹੈ।
ਵੈਰੀ ਲੁੱਟ ਲਵੇ ਨਾ ਦਿਲ ਵਿੱਚ ਸੋਚ ਵਿਚਾਰੀ, ਦੁਸ਼ਮਣ ਲੁੱਟ ਲਵੇ ਨਾ ਦਿਲ ਵਿੱਚ ਸੋਚ ਵਿਚਾਰੀ, ਵੈਰੀ ਲੁੱਟ ਲਵੇ ਨਾ ਦਿਲ ਵਿੱਚ ਸੋਚ ਵਿਚਾਰੀ।
ਉਹ ਤੁਰਦੇ ਵੇਖ ਗੁਰਾਂ ਨੂੰ ਰੋਪੀ ਪੁਰੀ ਅਨੰਦਾਂ ਦੀ, ਤੁਰਦੇ ਵੇਖ ਗੁਰਾਂ ਨੂੰ ਰੋਪੀ ਪੁਰੀ ਅਨੰਦਾਂ ਦੀ।
ਉਹ ਤੇਰੇ ਬਾਝ ਦਾਤਿਆ ਰੁਲ ਜੂ ਮੈਂ ਦੁਖਿਆਰੀ, ਤੇਰੇ ਬਾਝ ਦਾਤਿਆ ਰੁਲ ਜੂ ਮੈਂ ਦੁਖਿਆਰੀ।
ਫਿਰ ਤੇਰੇ ਬਾਝੋਂ ਦਾਤਾ ਗੁੰਮੀ ਰੌਣਕਾਂ ਮੇਰੀਆਂ, ਤੇਰੇ ਬਾਝੋਂ ਦਾਤਾ ਘੁੰਮੀ ਰੌਣਕਾਂ ਮੇਰੀਆਂ, ਤੇਰੇ ਬਾਝੋਂ ਦਾਤਾ ਘੁੰਮੀ ਰੌਣਕਾਂ ਮੇਰੀਆਂ।
ਉਹ ਰਾਧਾ ਤੜਫ ਮਰੂਗੀ ਤੁਰ ਗਏ ਜਦੋਂ ਮਰਾਰੀ, ਰਾਧਾ ਤੜਫ ਮਰੂਗੀ ਤੁਰ ਗਏ ਜਦੋਂ ਮਰਾਰੀ।
ਉਹ ਧੀਰਜ ਦੇ ਕੇ ਆਖਿਆ ਅੱਗੋਂ ਕਲਗੀਆਂ ਵਾਲੇ ਨੇ, ਧੀਰਜ ਦੇ ਕੇ ਆਖਿਆ ਅੱਗੋਂ ਬਾਜਾਂ ਵਾਲੇ ਨੇ।
ਉਹ ਤੇਰੀ ਦੁਨੀਆ ਦੇ ਵਿੱਚ ਸਦਾ ਰਹੂ ਸਰਦਾਰੀ, ਤੇਰੀ ਦੁਨੀਆ ਦੇ ਵਿੱਚ ਸਦਾ ਰਹੂ ਸਰਦਾਰੀ।
ਉਹ ਤੈਨੂੰ ਦੇਵੀ ਦੋਤੀ ਆ ਕੇ ਸੀਸ ਝੁਕਾਵਣਗੇ, ਤੈਨੂੰ ਦੇਵੀ ਦੋਤੀ ਆ ਕੇ ਸੀਸ ਝੁਕਾਵਣਗੇ।
ਫਿਰ ਇੱਥੇ ਆਣ ਝੁਕਣਗੇ ਬੜੇ ਬੜੇ ਬਲਕਾਰੀ, ਇੱਥੇ ਆਣ ਝੁਕਣਗੇ ਬੜੇ ਬੜੇ ਬਲਕਾਰੀ, ਇਸ ਥਾਂ ਆਣ ਝੁਕਣਗੇ ਬੜੇ ਬੜੇ ਬਲਕਾਰੀ।
ਉਹ ਮੂਰੇ ਲੱਗ ਪਿਆਰੇ ਦਇਆ ਸਿੰਘ ਜੀ ਤੁਰ ਪੈ ਸੀ, ਮੂਰੇ ਲੱਗ ਪਿਆਰੇ ਦਇਆ ਸਿੰਘ ਜੀ ਤੁਰ ਪੈ ਸੀ।
ਉਹ ਸੱਜੇ ਖੱਬੇ ਤੁਰ ਪਈ ਬਾਕੀ ਸੈਨਾ ਸਾਰੀ, ਸੱਜੇ ਖੱਬੇ ਤੁਰ ਪਈ ਬਾਕੀ ਸੈਨਾ ਸਾਰੀ।
ਉਹ ਪਿਛਲੀ ਬਾਈ ਰੋਕੀ ਗੁਰਾਂ ਸਾਹਿਬ ਅਜੀਤ ਨੇ, ਪਿਛਲੀ ਬਾਈ ਰੋਕੀ ਗੁਰਾਂ ਸਾਹਿਬ ਅਜੀਤ ਨੇ।
ਭਾਈ ਊਦੇ ਸਿੰਘ ਸੀ ਨਾਲ ਸੂਰਮਾ ਭਾਰੀ, ਭਾਈ ਊਦੇ ਸਿੰਘ ਸੀ ਨਾਲ ਸੂਰਮਾ ਭਾਰੀ।
ਉਹ ਤੁਰ ਪੈ ਭੇਸ ਬਦਲ ਕੇ ਗੁਰਾਂ ਦੇ ਮਹਿਲ ਦੋਵੇਂ, ਤੁਰ ਪੈ ਭੇਸ ਬਦਲ ਕੇ ਗੁਰਾਂ ਦੇ ਮਹਿਲ ਦੋਵੇਂ।
ਉਹ ਬਾਬੇ ਮਣੀ ਸਿੰਘ ਨੂੰ ਸੌਂਪੀ ਜ਼ਿੰਮੇਵਾਰੀ, ਬਾਬੇ ਮਣੀ ਸਿੰਘ ਨੂੰ ਸੌਂਪੀ ਜ਼ਿੰਮੇਵਾਰੀ।
ਫਿਰ ਛੋਟੇ ਲਾਲ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ, ਛੋਟੇ ਲਾਲ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ, ਛੋਟੇ ਲਾਲ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ।
ਉਹ ਭਾਣਾ ਮਨ ਵਿਚਾਰੀ ਤੁਰ ਪਈ ਬਿਪਤਾ ਮਾਰੀ, ਭਾਣਾ ਮਨ ਵਿਚਾਰੀ ਤੁਰ ਪਈ ਬਿਪਤਾ ਮਾਰੀ।
ਉਹ ਪੁੰਨਿਆ ਰਾਤ ਨੂੰ ਹੁੰਦੇ ਤਾਰੇ ਚੰਨ ਦਵਾਲੇ ਜੋ, ਪੁੰਨਿਆ ਰਾਤ ਨੂੰ ਹੁੰਦੇ ਤਾਰੇ ਚੰਨ ਦਵਾਲੇ ਜੋ।
ਉਹ ਸੋਭਾ ਪਾਉਣ ਵਿਚਾਲੇ ਦਾਤੇ ਪਰਿਉਪਕਾਰੀ, ਸੋਭਾ ਪਾਉਣ ਵਿਚਾਲੇ ਦਾਤੇ ਪਰਿਉਪਕਾਰੀ।
ਇਹ ਸਰਸਾ ਨਦੀ ਤੇ ਪੁੱਜੇ ਆਨ ਜਦੋਂ ਜਰਨੈਲ ਸਿਆਂ, ਸਰਸਾ ਨਦੀ ਤੇ ਪੁੱਜੇ ਆਨ ਜਦੋਂ ਜਰਨੈਲ ਸਿਆਂ।
ਫਿਰ ਨੀਤੀ ਮੁਗਲ ਫੌਜ ਨੇ ਦਿਲ 'ਚ ਮਾਰੀ ਧਾਰੀ, ਨੀਤੀ ਮੁਗਲ ਫੌਜ ਨੇ ਦਿਲ ਵਿੱਚ ਮਾਰੀ ਧਾਰੀ, ਨੀਤੀ ਮੁਗਲ ਫੌਜ ਨੇ ਦਿਲ ਵਿੱਚ ਮਾਰੀ ਧਾਰੀ।